ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਕੀ ਫਤਿਹ ਸਤਿਕਾਰਯੋਗ ਭਰਾਓ ਇਸ ਵਕਤ ਮਾਝੇ ਦੀ ਧਰਤੀ ਤਰਨਤਾਰਨ ਜ਼ਿਲ੍ਹਾ ਪਿੰਡ ਮੁੰਡਾ ਚ ਖੜੇ ਆਪਾਂ ਆ ਹਾਲਾਤ ਵੇਖ ਲਓ ਆਲੇ ਦੁਆਲੇ ਇਹ ਪਾਣੀ ਦਿਨੋ ਦਿਨ ਵੱਧ ਰਿਹਾ ਔਰ ਇਹ ਕਿੰਨੇ ਪਿੰਡ ਕਿੰਨਾ ਇਲਾਕਾ ਪ੍ਰਭਾਵਿਤ ਹੋ ਗਿਆ ਫਸਲਾਂ ਡੁੱਬ ਗਈਆਂ ਮੱਝਾਂ ਤੱਕ ਡੁੱਬ ਗਈਆਂ ਕਈ ਘਰਾਂ ਦੇ ਘਰ ਪਾਣੀ ਚ ਡੁੱਬ ਗਏ ਜਿਹੜੇ ਲੋਕ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਿਤਾਉਂਦੇ ਆ ਜੋ ਕਿੱਥੇ ਆ ਕਿ ਲੋੜਿਆ ਉਹਨਾਂ ਨੂੰ ਪੰਜਾਬ ਦੇ ਨਾਲ ਖਲੋਣ ਦੀ ਕਿ ਨਹੀਂ ਖਲੋਣ ਦੀ ਲੋੜ ਪੰਜਾਬ ਦੇ ਪਾਣੀਆਂ ਤੇ ਰਾਜਨੀਤੀ ਕੀਤੀ ਜਾਂਦੀ ਹੈ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਜਤਾਇਆ ਜਾਂਦਾ ਪਰ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨੇ ਉਹਨਾਂ ਦਾ ਸਾਹਮਣਾ ਪੰਜਾਬ ਦੇ ਲੋਕ ਕਰਦੇ ਨੇ ਨਾ ਕਿ ਉਹ ਰਾਜਨੀਤਿਕ ਪਾਰਟੀਆਂ ਨਾਲ ਉਹ ਰਾਜਨੀਤਿਕ ਲੋਕ ਕਦੀ ਸੈਂਟਰ ਦੇ ਕਹਿੰਦੇ ਨੇ ਕਦੀ ਪੰਜਾਬ ਦੇ ਲਾਗੇ ਦੂਜੇ ਸੂਬਿਆਂ ਦੇ ਕਹਿੰਦੇ ਨੇ ਕਿ ਇਹ ਪਾਣੀ ਸਾਡਾ ਵਾ ਪਰ ਹਾਲਾਤ ਦੇਖ ਲੋ ਇਹਦੇ ਵਿੱਚ ਦੂਰ ਦੂਰ ਤੱਕ ਤੁਸੀਂ ਦੇਖੋ ਕਿ ਆਲੇ ਦੁਆਲੇ ਪਾਣੀ ਹੀ ਪਾਣੀ ਆ ਕਿੰਨੇ ਘਰਾਂ ਦੇ ਘਰ ਡੁੱਬ ਗਿਆ ਇੱਕ ਗੁਰੂ ਘਰ ਆ ਉਥੋਂ ਤੱਕ ਵੇਖੋ ਦਰਿਆ ਬਹੁਤ ਦੂਰ ਆ ਹਲੇ ਪਰ ਇੱਥੇ ਦੇ ਲੋਕ ਇੱਕ ਦੂਜੇ ਦੇ ਨਾਲ ਖਲੋਤੇ ਨੇ ਜਦੋਂ ਕਿਸੇ ਤੇ ਕੋਈ ਆਫਤ ਆਉਂਦੀ ਆ ਵਰਲਡ ਦੇ ਵਿੱਚ ਉੱਥੇ ਪੰਜਾਬੀ ਲੋਕ ਸਿੱਖ ਲੋਕ ਹਰ ਜਗ੍ਹਾ ਇੱਕ ਦੂਜੇ ਦੇ ਨਾਲ ਖਲੋ ਜਾਂਦੇ ਆ ਜਾ ਕੇ ਕਿਉਂਕਿ ਗੁਰੂ ਸਾਹਿਬ ਦਾ ਸੰਦੇਸ਼ ਆ ਮਨੁੱਖਤਾ ਦੀ ਸੇਵਾ ਕਰਨਾ ਸਾਡਾ ਫਰਜ਼ ਆ ਅੱਜ ਇੱਥੇ ਵੀ ਪੰਜਾਬ ਦੇ ਨਾਲ ਪੰਜਾਬ ਹੀ ਖਲੋਤਾ ਜਦੋਂ ਆਫਤ ਆਈ ਕੋਈ ਦੂਜਾ ਨਹੀਂ ਆਣ ਕੇ ਖਲੋਤਾ ਸਾਡੇ ਲੋਕ ਇੱਕ ਦੂਜੇ ਦੇ ਨਾਲ ਖਲੋ ਕੇ ਆਣ ਕੇ ਤੇ ਇੱਕ ਦੂਜੇ ਦੀਆਂ ਬਾਹਾਂ ਬਣ ਗਿਆ ਸੂਕਰਾਂ ਦੇ ਬਹੁਤ ਨੁਕਸਾਨ ਹੋ ਗਿਆ ਬਹੁਤ ਸਾਰੀਆਂ ਫਸਲਾਂ ਦੇ ਨੁਕਸਾਨ ਹੋ ਗਿਆ ਮੇਰੀ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਮਦਦ ਕਰੀ ਆਣ ਕੇ ਇਹਨਾਂ ਦੇ ਨਾਲ ਖਲੋਈਏ ਜਿਹੜੇ ਲੋਕ ਆ ਜਿੰਨਾ ਮੁਸੀਬਤਾਂ ਨਾਲ ਜੂਝ ਰਹੇ ਆ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ ਇੱਥੇ ਆਣ ਕੇ ਆਪਣੀ ਸੇਵਾ ਕਰੀਏ ਆਪਣੇ ਲੋਕਾਂ ਦੇ ਨਾਲ ਖਲੋਈਏ ਔਰ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਸੱਚੀ ਸੇਵਾ ਇਹ ਵੀ ਸੇਵਾ ਵਾ ਜਿੱਥੇ ਬਾਬਾ ਸੁੱਖਾ ਸਿੰਘ ਸਰੀਆਲੀ ਵਾਲੇ ਜਿਹੜੇ ਆ ਮਹਾਂਪੁਰਸ਼ دریاਵਾਂ ਦੇ ਮੁੱਖ ਮੋੜ ਤੇ ਜਿਨ੍ਹਾਂ ਨੇ ਬੰਨ ਲਾ ਰੇ ਥਾਂ ਥਾਂ ਤੇ ਜਾ ਕੇ ਸੇਵਾ ਕਰ ਰਿਆ ਬਹੁਤ ਸਾਰੀਆਂ ਸਿੱਖ ਸੰਪਰਦਾਵਾਂ ਔਰ ਸਮਾਜ ਸੇਵੀ ਲੋਕ ਆ ਜਿਹੜੇ ਆਪੋ ਆਪਣਾ ਯੋਗਦਾਨ ਪਾ ਰਹੇ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਜਾ ਕੇ ਆਪਣੇ ਲੋਕਾਂ ਦੇ ਨਾਲ ਖਲੋਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ